ਆਪਾਂ ਨੂੰ ਡੇਲੀ 300 ਅੰਡਾ ਤਾਂ ਮਿਲਦਾ ਹੀ ਆ।
ਹੂੰ।
ਉਹਨਾਂ ਤੋਂ 15 ਦਾ ਵੀ ਅੰਡਾ ਨਹੀਂ ਵੇਚਣਾ, 10 ਰੁਪਏ ਦਾ ਅੰਡਾ ਮੰਨ ਕੇ ਚੱਲੋ, 300 ਅੰਡਾ 3000 ਦਾ ਸਿੱਧਾ ਹੋ ਗਿਆ।
ਠੀਕ ਹੈ ਜੀ।
ਠੀਕ ਆ, 3000 ਚੋਂ 1000 ਰੁਪਏ ਇਹਨਾਂ ਦਾ ਖਰਚਾ ਕੱਢ ਦੋ, ਮਗਰ ਦੋ ਬਚ ਗਏ, ਮਹੀਨੇ ਦਾ 60,000 65,000 ਐਂ ਹੋ ਜਾਂਦੀ ਹੈ।
ਹੂੰ। ਜੀ। ਹੁਣ ਜਿਵੇਂ ਕਹਿੰਦੇ ਬੇਈਮਾਨੀ ਵਾਲਾ ਦੌਰ ਚੱਲਦਾ ਅੱਜ ਕੱਲ੍ਹ।
ਨਹੀਂ, ਉਹ ਚੱਕਰ ਉਹਦੇ ਆਂਡੇ 'ਚ ਉਹ ਨੁਕਸਾਨ ਆ ਉਹਦਾ, ਜਿਵੇਂ ਆਪਾਂ ਦਵਾਈਆਂ ਪਾ ਕੇ ਖਵਾਉਂਦੇ ਆ। ਹੁਣ ਇਹ ਇੱਕ ਕਿਸਮ ਦੇ ਆਰਗੈਨਿਕ ਨੇ।
ਓਕੇ।
ਸਲਾਹ ਇਹੀ ਆ ਵੀਰੇ, ਇੱਕ ਤਾਂ ਜਿਹੜਾ ਕਿੱਤਾ ਇਹ ਛੇਤੀ ਇਨਕਮ ਆਉਣ ਲੱਗ ਜਾਂਦੀ ਹੈ ਇਹ ਤੋਂ।
ਠੀਕ ਹੈ ਜੀ।
ਹੁਣ
ਜਾਨਵਰ ਤਾਂ ਮਤਲਬ ਕੱਚੇ 'ਚ ਹੀ ਖੁਸ਼ ਆ, ਜਿਹੜਾ ਭਾਵੇਂ ਜਿਹੜਾ ਮਰਜ਼ੀ ਹੋਵੇ।
ਹਾਂ, ਕੋਈ ਵੀ ਜਾਨਵਰ ਆ ਵੀਰੇ, ਕੋਈ ਡੰਗਰ ਰੱਖ ਲਓ, ਕੁੱਤਾ ਰੱਖ ਲਓ, ਹਾਂ ਕੱਚੇ 'ਚ ਖੁਸ਼ ਆ।
ਕੁੱਤਾ ਰੱਖ ਲਓ, ਉਹ ਕੱਚੇ 'ਚ ਹੀ ਖੁਸ਼ ਆ। ਹੂੰ।
ਇਹ ਕਿੱਤਾ ਆਏ ਆ, ਜਿਵੇਂ ਹੁਣ ਅੱਜ ਆਪਾਂ ਪਾ ਲਿਆ, 4.5 5 ਮਹੀਨੇ ਨੂੰ ਮੁਰਗੀ ਅੰਡੇ ਤੇ ਆ ਗਈ, ਆਪਣੀ ਇਨਕਮ ਹੋਣ ਲੱਗ ਜਾਂਦੀ ਹੈ।
ਠੀਕ ਹੈ ਜੀ।
ਇਹ ਕਿੱਤਾ ਸਭ ਤੋਂ ਇੱਕ ਤਾਂ ਛੇਤੀ ਵੱਧਦਾ, ਇੱਕ ਇਨਕਮ ਛੇਤੀ ਦੇ ਦਿੰਦਾ।
ਹੂੰ। ਠੀਕ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ 'ਚ। ਅੱਜ ਆਪਾਂ ਪਹੁੰਚੇ ਆ ਕੱਦੋਂ ਪਿੰਡ 'ਚ Mundi Poltery Farm ਵਾਲਿਆਂ ਦੇ, ਤੇ ਮੇਰੇ ਨਾਲ ਹੈਗਾ ਬਾਈ ਜਗਰਾਜ। ਤੇ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਵੀਰੇ, ਠੀਕ ਠਾਕ।
ਵੀਰੇ ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੁੰਦਾ ਵੀ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇਹ ਕਿੱਤੇ 'ਚ, ਤੇ
ਇਹ ਕੀ ਚੱਕਰ ਹੋ ਗਿਆ? ਉਹਨਾਂ ਨੂੰ ਕੋਈ ਜਾਣ ਹੋ ਗਿਆ।
ਕਿੰਨਾ ਚਿਰ ਹੋ ਗਿਆ ਇਹ ਕਿੱਤੇ 'ਚ ਆਪਾਂ ਨੂੰ, ਤੇ ਕਿੱਥੋਂ ਮਤਲਬ ਪ੍ਰੇਰਨਾ ਮਿਲੀ ਸੀ ਇਹ ਕਿੱਤੇ ਬਾਰੇ?
ਇਹਨਾਂ ਨੂੰ ਆਪਾਂ ਨੂੰ 3 ਸਾਲ ਹੋ ਗਏ ਵੀਰੇ ਕੰਮ ਸਟਾਰਟ ਕਰਿਆ ਨੂੰ।
ਇਹ ਵਾਲੇ ਨੂੰ? ਠੀਕ ਹੈ ਜੀ।
ਇਹ ਬਾ ਪਹਿਲਾਂ ਤੋਂ ਹੀ ਸ਼ੌਂਕ ਸੀ, ਪਹਿਲਾਂ ਤੋਂ ਹੀ ਰੱਖਦੇ ਆਉਂਦੇ ਸੀ ਨਾ, ਉਹਦੇ ਕਰਕੇ।
ਜਿਵੇਂ ਆਪਣੇ ਆਮ ਘਰਾਂ 'ਚ ਪਿੰਡਾਂ 'ਚ ਰੱਖਦੇ ਆ ਨਾ।
ਹਾਂਜੀ ਹਾਂਜੀ, ਉਹ ਵੀ ਵਧੀਆ ਲੱਗਿਆ, ਫਿਰ ਹੌਲੀ ਹੌਲੀ ਵਧਾਤਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਜਦੋਂ ਵੀਰੇ ਤੁਸੀਂ ਸ਼ੁਰੂ ਕਰਿਆ ਸੀਗਾ ਇਹ ਕਿੱਤਾ, ਤੇ ਕਿੰਨੀ ਕੁ ਆਮਦਨ ਦੀ ਲੋੜ ਪਈ ਸੀ ਤੁਹਾਨੂੰ?
ਇਹ ਜਦੋਂ ਆਪਾਂ ਸ਼ੁਰੂ ਕੀਤਾ ਸੀ ਵੀਰੇ, 200 ਜਾਨਵਰ ਪਾਇਆ ਸੀਗਾ, ਉਹ ਤਾਂ ਬਾਹਲਾ ਖਰਚਾ ਨਹੀਂ ਆਉਂਦਾ, 60-70 ਹਜ਼ਾਰ ਰੁਪਇਆ ਖਰਚਾ ਆਉਂਦਾ ਇੰਨੇ ਕੁ ਪਾਲਣ ਤੇ।
ਠੀਕ ਹੈ ਜੀ। ਠੀਕ ਹੈ। ਇਹ ਮਤਲਬ ਹੁਣ ਜਿਵੇਂ ਹੁਣ ਤਾਂ ਕਾਫੀ ਵੱਡੇ ਲੱਗਦੇ ਆ ਦੇਖਣ ਨੂੰ
ਹੁਣ ਇਸ ਟਾਈਮ ਹੈ ਵੀਰੇ 5.5 ਮਹੀਨੇ ਦੇ ਨੇ, ਮਤਲਬ ਹਾਂ ਅੰਡੇ ਤੇ ਆਈਆਂ ਹੋਈਆਂ ਨੇ ਮੁਰਗੀਆਂ।
ਇਹ ਸਾਰੇ। ਠੀਕ ਹੈ ਜੀ। ਤੇ ਉਦੋਂ ਕਿਵੇਂ ਮਤਲਬ ਛੋਟੇ ਛੋਟੇ ਸੀਗੇ, ਕਿਵੇਂ ਸੀਗੇ?
ਇਹ ਆਪਾਂ ਮਤਲਬ ਆਂਡੇ ਚੋਂ ਹੈਚਿੰਗ ਕਰਾ ਕੇ ਆਪੇ ਕਢਾਏ ਹੋਏ ਨੇ,
ਹੈਚਿੰਗ ਕੀ ਕਹਿੰਦੇ ਮਤਲਬ?
ਮਤਲਬ ਮਸ਼ੀਨ ਰਾਹੀਂ ਆਪੇ ਬੱਚੇ ਕਢਾਏ ਹੋਏ ਨੇ ਆਂਡੇ ਤੋਂ, ਬੱਚਾ ਆਪ ਕਢਾਇਆ ਹੋਇਆ।
ਠੀਕ ਹੈ। ਅੱਜ ਕੱਲ੍ਹ ਜਿਵੇਂ ਮਸ਼ੀਨਾਂ ਨਾਲ ਚੱਲਦਾ ਸਿਸਟਮ ਸਾਰਾ, ਉਹ ਮਸ਼ੀਨ ਹੈਗੀ ਆ ਇਸ ਟਾਈਮ ਮੌਜੂਦ ਆ?
ਹਾਂਜੀ, ਨਹੀਂ ਉਹ ਸੇਲ ਕਰਤੀ ਵੀਰੇ, ਉਹ ਤਾਂ ਆਪੇ ਬਣਾ ਲੈਣਾ ਉਹਨਾਂ ਨੂੰ, ਕੋਈ ਬੜਾ ਪ੍ਰੋਸੈਸ ਨਹੀਂ ਹੈਗਾ।
ਠੀਕ ਹੈ ਜੀ। ਉਹ ਵੀ ਬਣਾਉਂਦੇ ਹੋ ਤੁਸੀਂ? ਠੀਕ ਹੈ ਜੀ। ਤੇ ਮੰਨ ਲਓ ਇਹਦਾ ਤੁਹਾਨੂੰ ਕਿੰਨੇ ਹੁਣ ਕਿੰਨੇ ਕੁ ਜਾਨਵਰ ਨੇ ਇਸ ਟਾਈਮ?
ਹੁਣ ਇਸ ਟਾਈਮ ਆਪਣੇ ਕੋਲ ਹੈਗਾ ਵੀਰੇ 450 500 ਜਾਨਵਰ।
ਇਸ ਟਾਈਮ? ਠੀਕ।
ਹਾਂ, ਕੁਛ ਕੁਛ ਫਿਰ ਸੇਲ ਵੀ ਕਰਤੇ, ਅੱਜ ਵੀ 40 ਮੁਰਗੇ ਸੇਲ ਕਰੇ ਨੇ, ਐਂ ਨਾਲ ਦੀ ਨਾਲ ਸੇਲ ਵੀ ਕਰੀ ਜਾਂਦੇ।
ਠੀਕ ਹੈ ਜੀ। ਠੀਕ ਹੈ ਵੀਰੇ। ਤੇ ਕਿੰਨੀ ਕਿੰਨੀ ਦੂਰ ਤੱਕ ਜਾਂਦੇ ਆ ਆਪਣੇ ਜਾਨਵਰ?
ਜਾਨਵਰ ਆਏ ਆ ਵੀਰੇ, ਹੁਣ ਜਿਵੇਂ ਮਾਰਕੀਟ ਬਣੀ ਜਾਂਦੀ ਆ, ਹੁਣ ਜਿਵੇਂ ਕੋਈ ਫੋਨ ਤੇ ਵੀਡੀਓ ਦੇਖ ਕੇ ਅਗਲਾ ਕਈ ਵਾਰ ਲੁਧਿਆਣੇ ਆ ਜਾਂਦਾ, ਆਪਣੇ ਮੋਰਿੰਡੇ ਵੱਲੋਂ ਲੋਕ ਜ਼ਿਆਦਾ ਆਉਂਦੇ ਚੰਡੀਗੜ੍ਹ ਵਾਲੀ ਸਾਈਡ, ਕਿਉਂਕਿ ਉੱਧਰ ਮੁਰਗੇ ਮਰਗੇ ਦੀ ਵੱਧ ਡਿਮਾਂਡ ਹੈ ਜੀ।
ਹੂੰ ਹੂੰ ਹੂੰ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਮਤਲਬ ਲੁਧਿਆਣੇ ਵੀ ਜਾਂਦੇ ਆ ਆਪਣੇ ਜਾਨਵਰ?
ਹਾਂ, ਲੁਧਿਆਣੇ ਵੀ ਜਾਂਦੇ।
ਠੀਕ ਹੈ ਜੀ। ਤੇ ਇੱਕ ਬਾਈ ਮੈਂ ਤੁਹਾਨੂੰ ਪੁੱਛਾਂ, ਹੁਣ ਜਿਵੇਂ ਤੁਸੀਂ ਕਹਿੰਦੇ ਹੋ 3 ਸਾਲ ਹੋ ਗਏ ਰੱਖੇ ਨੂੰ, ਤੁਹਾਡੇ ਪਹਿਲਾਂ ਵੀ ਰੱਖੇ ਹੋਏ ਸੀਗੇ, ਆਮ ਮਤਲਬ ਮੁਰਗੇ ਦੀ ਜਾਂ ਏਜ ਕਿੰਨੀ ਕੁ ਹੁੰਦੀ ਆ ਇਹਦੀ?
ਹਾਂਜੀ, ਇਹ ਵੀਰੇ ਐਂ ਜਿਵੇਂ ਆਪਾਂ ਆਮ ਘਰੇ ਰੱਖਦੇ ਆ ਮੁਰਗਿਆਂ ਨੂੰ, ਫਿਰ ਤਾਂ 4-5 ਸਾਲ ਕੁਛ ਨਹੀਂ ਹੁੰਦਾ ਹੈਗਾ। ਮਤਲਬ ਆਏਂ ਆ, ਮੁਰਗੀ 2 ਸਾਲ ਆਂਡੇ ਵਧੀਆ ਦਿੰਦੀ ਆ, ਉਹ ਤੋਂ ਬਾਅਦ ਆਂਡੇ ਦੀ ਪ੍ਰੋਡਕਸ਼ਨ ਘੱਟ ਜਾਂਦੀ ਹੈ।
ਅੱਛਾ ਜੀ।
2 ਸਾਲ ਆਂਡਾ ਵਧੀਆ ਦਿੰਦੀ ਆ, ਉਹਦੇ ਕਰਕੇ ਜਿਵੇਂ ਆਪਾਂ ਫਾਰਮਿੰਗ ਦਾ ਕਰਦੇ ਆ, ਫਿਰ ਖਾਣ ਵੱਧ ਲਾ ਜਾਂਦੀ, ਆਂਡੇ ਘੱਟ ਦਿੰਦੀ ਆ, ਫਿਰ ਬਚਤ ਘੱਟ ਜਾਂਦੀ ਆ।
ਠੀਕ ਹੈ ਜੀ।
ਉਹਦੇ ਨਾਲ ਆਪਾਂ ਐਂ ਨਵੇਂ ਪੁਰਾਣੇ ਕਰਦੇ ਰਹਿੰਦੇ ਆ, ਸੇਲ ਕਰਤੇ ਦੁਬਾਰਾ ਨਵੇਂ ਪਾ ਲਏ, ਐਂ ਕਰ ਦਿੰਦੇ।
ਅੱਛਾ ਜੀ। ਤੇ ਇੱਕ ਬਾਈ ਹੁਣ ਜਿਵੇਂ ਤੁਸੀਂ ਹੁਣ ਗੱਲ ਕੀਤੀ ਆਂਡਿਆਂ ਦੀ, ਆਂਡੇ ਦੀ ਇਹਨਾਂ ਰੁੱਤ ਦੇ ਹਿਸਾਬ ਨਾਲ ਦੇਣੇ ਹੁੰਦੇ ਜਾਂ ਕੀ ਸਿਸਟਮ ਹੁੰਦਾ ਇਹਨਾਂ ਦਾ? ਇੱਕ ਹੁੰਦਾ ਨਾ ਵੀ ਆਹ ਮਹੀਨੇ 'ਚ।
ਨਹੀਂ, ਉਹ ਨਹੀਂ ਵੀਰੇ, ਇਹਦਾ ਐਂ ਹੁੰਦਾ ਜਦੋਂ ਹੁਣ ਮੁਰਗੀ 5.5 ਮਹੀਨੇ ਦੀ ਹੋ ਗਈ, ਉਹ ਤੋਂ ਬਾਅਦ ਆਂਡੇ ਉਹਨੇ ਦੇਣੇ ਸਟਾਰਟ ਕਰ ਜਾਣੇ ਨੇ।
ਠੀਕ ਹੈ ਜੀ। ਮਤਲਬ ਇੱਕ ਉਹਦੀ ਏਜ ਹੋ ਜਾਂਦੀ ਹੈ 5.5 ਮਹੀਨਿਆਂ ਤੋਂ ਬਾਅਦ ਉਹਦੀ।
ਹਾਂ, ਮਤਲਬ 4.5 ਮਹੀਨੇ ਦੀ ਮੁਰਗੀ ਆਂਡੇ ਤੇ ਲੱਗ ਜਾਂਦੀ ਆ, ਤੇ ਉਹ ਤੋਂ ਬਾਅਦ ਫਿਰ ਉਹ ਆਂਡੇ ਦੇਈ ਜਾਂਦੀ ਆ ਲਗਾਤਾਰ।
ਠੀਕ ਹੈ ਜੀ। ਠੀਕ ਹੈ ਜੀ। ਹੂੰ।
ਉਹ ਐਂ ਚੱਲ ਗਰਮੀ 'ਚ ਆਂਡੇ ਦੀ ਡਿਮਾਂਡ ਘੱਟ ਹੁੰਦੀ ਆ, ਉਹਦੇ ਕਰਕੇ ਆਪਾਂ ਹੌਲੀ ਨੂੰ ਲਗਾਤਾਰ।
ਹੂੰ। ਠੀਕ ਹੈ ਜੀ। ਹੂੰ।
ਉਹ ਐਂ ਚੱਲ ਗਰਮੀ 'ਚ ਆਂਡੇ ਦੀ ਡਿਮਾਂਡ ਘੱਟ ਹੁੰਦੀ ਆ, ਉਹਦੇ ਕਰਕੇ ਆਪਾਂ ਹੌਲੀ ਨੂੰ ਜਾਨਵਰ ਸੇਲ ਕਰ ਦਿੰਦੇ ਹਾਂ।
ਹੂੰ। ਠੀਕ ਹੈ ਜੀ। ਇੱਕ ਤੁਹਾਡਾ ਹੁਣ ਕਿੱਤਾ ਆਹੀ ਆ ਕਿ ਹੋਰ ਵੀ ਕਿੱਤਾ ਕਰਦੇ ਹੋ ਉਹਦੇ ਇਲਾਵਾ?
ਨਹੀਂ, ਆਪਾਂ ਨਾਲ ਖੇਤੀ ਵੀ ਕਰਦੇ ਹਾਂ।
ਅੱਛਾ, ਖੇਤੀ ਵੀ ਕਰਦੇ ਹੋ, ਆ ਵੀ ਕਰਦੇ ਹੋ।
ਹਾਂਜੀ,
ਤੇ ਏਜ ਬਾਈ ਤੁਹਾਡੀ ਕਿੰਨੀ ਹੋਊਗੀ ਹੁਣ?
ਮੇਰਾ 25 ਸਾਲ ਆ।
25 ਸਾਲ ਆ ਵੀਰੇ। ਤੇ ਵੀਰੇ ਤੁਹਾਡੇ ਮਨ 'ਚ ਐ ਨਹੀਂ ਆਇਆ ਵੀ ਜਿਵੇਂ ਹੁਣ ਅੱਜ ਕੱਲ੍ਹ ਚੱਲਿਆ ਹੋਇਆ ਸਿਸਟਮ ਵੀ ਆਪਾਂ ਬਾਹਰ ਹੀ ਜਾਣਾ?
ਬਾਹਰ ਦਾ ਵੀਰੇ ਐਂ ਸਿਸਟਮ ਆ, ਇੱਕ ਤਾਂ ਹੁਣ ਪੰਜਾਬ ਨਾਲ ਆਪਣਾ ਪਿਆਰ ਪਿਆ ਹੋਇਆ, ਨੰਬਰ 2 ਤੇ ਮਾਂ ਪਿਓ ਨੂੰ ਛੱਡ ਕੇ ਜਾਣ ਨੂੰ ਜੀਅ ਨਹੀਂ ਕਰਦਾ।
ਠੀਕ ਆ। ਠੀਕ ਆ ਜੀ। ਤੇ ਮਤਲਬ ਸਿੰਗਲ ਚਾਈਲਡ ਹੋ ਤੁਸੀਂ?
ਹਾਂ, ਸਿੰਗਲ।
ਠੀਕ ਆ ਬਾਈ। ਤੇ ਉਹ ਤਾਂ ਬਾਈ ਔਖਾ ਹੋ ਜਾਂਦਾ ਵਾਕਈ।
ਹਾਂਜੀ, ਉਹਦਾ ਔਖਾ ਹੋ ਜਾਂਦਾ।
ਤੇ ਮਤਲਬ ਐ ਹੋਇਆ ਨਹੀਂ ਮਾਹੌਲ, ਉਹ ਤੁਹਾਡੇ ਬਾਹਰ ਨੂੰ ਚਲੇ ਗਏ ਜਾਨਵਰ।
ਉਹ ਲੈ ਆਉਣੇ ਆਪਾਂ ਇੱਧਰ। ਆ ਫੀਮੇਲ ਨੇ।
ਠੀਕ ਆ। ਇੱਕ ਤੁਹਾਨੂੰ ਇਹ ਵੀ ਆ ਨਾ, ਤੁਹਾਨੂੰ ਤਾਂ ਇਹ ਸੁਬਾਹ ਹੀ ਠਾ ਦਿੰਦੇ ਹੋਣੇ, ਮੰਨ ਲਓ ਤੁਹਾਡਾ ਆਹ ਟਾਈਮਰ ਅਲਾਰਮ ਲਾਉਣ ਦੀ ਲੋੜ ਨਹੀਂ।
ਅਲਾਰਮ ਹੀ ਇੱਕ, ਅਲਾਰਮ ਇੱਕ 4:30 ਵਜੇ 4 ਵਜੇ ਨਾ ਬਾਂਗ ਦੇ ਦੇਣੀ।
ਸਹੀ ਆ। ਠੀਕ ਆ। ਤੇ ਆਲੇ ਦੁਆਲੇ ਤੁਹਾਡੇ ਇੱਕ ਇਹ ਵੀ ਆ ਬਾਈ, ਤੁਹਾਡਾ ਨਾ ਮਾਹੌਲ ਬਹੁਤ ਸੋਹਣਾ ਵਾ।
ਆਪਣੇ ਇੱਕ ਹੋਰ ਗੱਲ ਆ ਵੀਰੇ, ਆਪਣੇ ਫ੍ਰੀ ਰੇਂਜ ਰੱਖੇ ਹੋਏ ਨੇ, ਜਿਵੇਂ ਇੱਕ ਤਾਂ ਹੁਣ ਤਾੜ ਕੇ ਰੱਖਦੇ ਨੇ।
ਠੀਕ ਆ। ਹਾਂ, ਤੁਹਾਡੇ ਖੁੱਲੇ ਆ।
ਹਾਂ, ਆਪਣੇ ਇੱਕ ਕਿਸਮ ਦੇ ਆਜ਼ਾਦ ਨੇ, ਹੁਣ ਆਹ ਤੁਹਾਡੇ ਸਾਹਮਣੇ ਫਿਰਦੇ ਨੇ।
ਹੂੰ।
ਜੀ ਜੰਤਰ ਚੁਗਣਾ ਰੂੜੀ ਇਹਨਾਂ ਦੀ, ਜੀ ਜੰਤਰ ਚੁਗਣ, ਘਾਹ ਚੁਗਣ, ਜੋ ਮਰਜ਼ੀ ਖਾਣ।
ਹੂੰ। ਇਹਨਾਂ ਦੀ ਬਈ ਮੁੱਖ ਖੁਰਾਕ ਕੀ ਆ? ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹਨਾਂ ਦੀ ਮੇਨ ਖੁਰਾਕ ਆਹੀ ਆ, ਇਹ ਤੋਂ ਹੀ ਇਹਨਾਂ ਨੇ ਵਧਣਾ ਫੁੱਲਣਾ।
ਮੈਂ ਬਈ ਦੇਸੀ ਜਾਨਵਰ ਆ ਵੀਰੇ, ਜਿਹੜਾ ਕੋਈ ਮਰਜ਼ੀ ਪਾ ਦੇ,
ਠੀਕ ਆ। ਮਤਲਬ ਤੁਸੀਂ, ਅੱਛਾ ਜੀ।
ਸਭ ਸਬਜ਼ੀਆਂ ਪਾ ਦੇ, ਹਰਾ ਪੱਤਾ ਪਾ ਦੇ, ਕੁਛ ਪਾ ਦੇ, ਸਭ ਖਾ ਜਾਣਾ।
ਠੀਕ ਆ ਜੀ। ਤੇ ਇੱਕ ਕੀ ਕਹਿੰਦੇ ਆ ਆਂਡੇ, ਹੁਣ ਮਤਲਬ ਮੰਨ ਲਓ ਕਈ ਕਹਿੰਦੇ ਵੀ ਆਂਡੇ ਦਿਨ 'ਚ ਇੰਨੇ ਦਿੰਦੇ ਨੇ, ਤੁਹਾਡੇ ਹਿਸਾਬ ਨਾਲ ਕਿੰਨੇ ਹੁੰਦੇ?
ਨਹੀਂ, ਮੁਰਗੀ 24 ਘੰਟੇ ਬਾਅਦ ਇੱਕ ਆਂਡਾ ਦਿੰਦੀ ਹੈ।
ਠੀਕ ਆ ਜੀ।
ਕਈ ਵਾਰ ਡੇਲੀ ਦਿੰਦੀ ਆ, ਕਈ ਵਾਰ ਇੱਕ ਦਿਨ ਨਹੀਂ ਵੀ ਦਿੰਦੀ।
ਹੂੰ।
ਇਹਦਾ ਮਹੀਨੇ 'ਚ 25-26 ਆਂਡਾ ਦਿੰਦੀ ਹੁੰਦੀ ਹੈ।
ਮਹੀਨੇ 'ਚ 25-26 ਆਂਡੇ।
ਹਾਂ, ਕਈ ਵਾਰ ਕੋਈ ਨਹੀਂ ਦਿੰਦੀ ਹੈਗੀ, ਐਂ ਹੋ ਜਾਂਦਾ।
ਠੀਕ ਆ। ਉਹ ਆਂਡੇ ਦਾ ਬਾਈ ਕੀ ਹਿਸਾਬ ਕਿਤਾਬ ਹੁੰਦਾ? ਜਿਵੇਂ ਦੇਸੀ ਆਂਡੇ ਆ, ਕਈ ਹੁੰਦੇ ਆ, ਆਪਾਂ ਸ਼ਹਿਰਾਂ 'ਚ ਅਸੀਂ ਸੁਣਦੇ ਆ ਵੀ ਜ਼ਿਆਦਾਤਰ ਚਾਹ ਪੱਤੀ ਵਾਲਾ ਇਹ ਸਿਸਟਮ ਹੁੰਦਾ ਵਾ ਵੀਰੇ ਇਹ?
ਨਹੀਂ, ਉਹ ਨਹੀਂ ਹੁੰਦਾ ਵੀਰੇ, ਉਹ ਐਂ ਹੁੰਦਾ ਜਿਵੇਂ ਹੁਣ ਇੱਕ ਤਾਂ ਬਰੀਡਾਂ ਅੱਡ ਅੱਡ ਹੁੰਦੀਆਂ ਨੇ।
ਠੀਕ ਆ ਜੀ।
ਹੁਣ ਇਹ ਮੁਰਗੀ ਹੈ, ਇਹਨੂੰ ਆਪਾਂ ਤਾੜ ਕੇ ਰੱਖੀਏ, ਇਕੱਲੀ ਫੀਡ ਤੇ ਰੱਖ ਦਈਏ, ਉਹ ਜਿਹੜਾ ਉਹ ਆਂਡਾ ਹੁੰਦਾ ਉਹਦਾ ਕਲਰ ਚੇਂਜ ਹੋ ਜਾਂਦਾ ਹੁੰਦਾ।
ਹੂੰ।
ਜਿਵੇਂ ਹੁਣ ਆਪਾਂ ਇਹਨਾਂ ਨੂੰ ਤਾੜ ਕੇ ਰੱਖਿਆ, ਕੇਜ ਹੁੰਦਾ ਫੁੱਟ ਬਾਏ ਫੁੱਟ ਦਾ,
ਹੈਲੋ,
ਹੂੰ ਹੂੰ ਹੂੰ
ਜੇ ਆਪਾਂ ਕੇਜ 'ਚ ਰੱਖਦੇ ਹਾਂ ਇਹਨੂੰ, ਕੱਲੀ ਫੀਡ ਤੇ ਰੱਖਦੇ ਹਾਂ,
ਸਹੀ ਹੈ ਜੀ।
ਇੱਥੇ ਹੀ ਹਾਲੇ
ਉਹ ਫਿਰ ਉਹੀ ਕਰਦੇ ਨੇ, ਮਤਲਬ ਜਾਂ ਫੀਡੇ ਖਾਂਦੇ ਨੇ, ਉਹੋ ਜਿਹੀ ਆਂਡਾ ਦਿੰਦੇ ਨੇ।
ਠੀਕ ਹੈ ਜੀ।
ਇੱਧਰ
ਹੁਣ
ਠੀਕ ਆ,
Doraha.
ਆਪਣੇ ਵੀਰੇ ਕੋਈ ਚੱਕਰ ਨਹੀਂ ਹੈਗਾ।
ਮਤਲਬ ਵੀ ਇਹਨਾਂ ਨੇ 24 ਘੰਟੇ 'ਚ ਇੱਕ ਆਂਡਾ ਦੇਣਾ।
ਹਾਂ ਹਾਂ, ਉਹ ਐਂ ਹੁੰਦਾ ਵੀਰੇ, ਇਹਨਾਂ ਅੱਡ ਅੱਡ ਬਰੀਡਾਂ ਹੁੰਦੀਆਂ ਨੇ।
ਠੀਕ ਆ। ਹਾਂਜੀ, ਇੱਕ ਉਹ ਚਾਹ ਪੱਤੀ ਵਾਲੀ ਗੱਲ ਕਰਦਾ ਸੀ ਮੈਂ, ਚਾਹ ਪੱਤੀ ਦੇ ਵਾਲੇ ਹੁੰਦੇ ਆ ਇਹ।
ਹਾਂ ਹਾਂ, ਕੋਈ ਹੁਣ ਜਿਵੇਂ ਆਪਾਂ ਨੂੰ ਫ੍ਰੀ ਰੇਂਜ ਨੇ, ਇਹ ਅੰਡੇ ਦਾ ਫਰਕ ਪੈ ਜਾਂਦਾ।
ਹਾਂਜੀ
ਜੇ ਇਹਦੇ ਆਂਡੇ 'ਚ ਹੁਣ ਆਪਾਂ ਫੀਡ ਦੇ ਵਿੱਚ ਇੱਕ ਦਵਾਈਆਂ ਰਲਦੀਆਂ ਨੇ, ਉਹ ਅੰਡੇ ਦਾ ਰੰਗ ਜਿਹੋ ਜਿਹਾ ਮਰਜ਼ੀ ਕਰ ਲਾ, ਉਹਦਾ ਆਪਾਂ ਨੂੰ ਨੁਕਸਾਨ ਆ ਉਹਦਾ।
ਜੀ। ਠੀਕ ਆ। ਨਹੀਂ, ਹੁਣ ਜਿਵੇਂ ਕਹਿੰਦੇ ਬੇਈਮਾਨੀ ਵਾਲਾ ਦੌਰ ਚੱਲਦਾ ਅੱਜ ਕੱਲ੍ਹ।
ਨਹੀਂ, ਉਹ ਚੱਕਰ ਉਹਦੇ ਆਂਡੇ 'ਚ ਉਹ ਨੁਕਸਾਨ ਆ ਉਹਦਾ। ਜਿਵੇਂ ਆਪਾਂ ਦਵਾਈਆਂ ਪਾ ਕੇ ਖਵਾਉਂਦੇ ਆ, ਹੁਣ ਇਹ ਇੱਕ ਕਿਸਮ ਦੇ ਔਰਗੈਨਿਕ ਨੇ, ਜਿਵੇਂ ਆਪਾਂ ਘਰਾਂ 'ਚ ਰੱਖਦੇ ਸੀ ਉਹੋ ਜਿਹੀ ਅੰਡਾ ਮਿਲਦਾ ਇਹਨਾਂ ਤੋਂ।
ਓਕੇ। ਠੀਕ। ਹਾਂਜੀ। ਠੀਕ ਹੈ ਜੀ।
ਬਾਕੀ ਹੁਣ ਜਿਹੋ ਜਿਹਾ ਖਾਣਗੇ ਉਹੋ ਜਿਹੇ ਗਾਹਾਂ ਅੰਡੇ 'ਚ ਅਸਰ ਜਾਊ।
ਹੂੰ। ਤੇ ਵੀਰੇ ਆਂਡੇ ਦਾ ਮਤਲਬ ਹੁਣ ਕੀ ਹਿਸਾਬ ਕਿਤਾਬ ਹੈ, ਕੀ ਰੇਟ ਚੱਲਦਾ ਮਾਰਕੀਟ 'ਚ ਅੱਜ?
ਇਸ ਟਾਈਮ ਵੀਰੇ ਇਹਦੀ ਤਾਂ ਦੇਸੀ ਜਿਹੀ ਦੀ ਮਾਰਕੀਟ ਕੋਈ ਨਹੀਂ ਹੁੰਦੀ, ਇਹ ਤਾਂ ਮਾਰਕੀਟ ਆਪੇ ਬਣਾਉਣੀ ਪੈਂਦੀ ਹੈ।
ਅੱਛਾ ਜੀ।
ਜਿਵੇਂ ਹੁਣ ਆਪਣੇ ਲੋਕਲ ਸੇਲ ਹੋਈ ਜਾਂਦੇ ਨੇ, ਕੋਈ ਇੱਕ ਟਰੇ ਲੈ ਗਿਆ, ਕੋਈ ਤਿੰਨ ਟਰੇਆਂ ਲੈ ਗਿਆ।
ਠੀਕ ਹੈ ਜੀ।
ਜਿਹੜਾ ਟਰੇ ਦਾ ਰੇਟ ਆ ਉਹ 350 400 ਉਰੇ ਚੱਲਦਾ ਰਹਿੰਦਾ।
ਜੀ।
ਹਾਂ, ਖੁੱਲ੍ਹਾ ਅੰਡਾ ਜਿਵੇਂ ਉਹ 15 ਰੁਪਏ, 15 ਵੀ ਚੱਲੀ ਜਾਂਦਾ, ਗਰਮੀ 'ਚ 10 ਵੀ ਆ ਜਾਂਦਾ।
ਠੀਕ ਠੀਕ ਆ।
ਵੱਧ ਜਿਵੇਂ ਠੰਡ ਵੱਧ ਜਾਂਦੀ ਹੈ, ਡਿਮਾਂਡ ਵੱਧ ਜਾਂਦੀ, ਉਵੇਂ ਰੇਟ ਵੀ ਵਧੀ ਜਾਂਦੇ ਨੇ।
ਇਹ ਮੌਸਮੀ ਤਾਂ ਨਹੀਂ ਹੈਗਾ ਇਹਨਾਂ ਵਾਲਾ ਕਿੱਤਾ ਜਿਵੇਂ ਕਹਿੰਦੇ?
ਇਹਦਾ ਮੌਸਮ ਹੀ ਆਏ ਆ ਵੀਰੇ, ਜਿਵੇਂ ਹੁਣ ਆਪਾਂ ਜਨਵਰੀ 'ਚ ਬੱਚੇ ਪਾ ਲਏ, ਜਿਹਨੇ ਤਾਂ ਹੁਣ ਕਰਨਾ ਅੰਡੇ ਦਾ ਕੰਮ, ਉਹ ਤਾਂ 5-6 ਮਹੀਨੇ ਰੱਖਣੀ ਪੈਂਦੀ ਆ ਮੁਰਗੀ।
ਹੂੰ। ਹਾਂਜੀ। ਠੀਕ ਹੈ ਜੀ।
ਜਿਹਨੇ ਹੁਣ ਕਰਨਾ ਮੀਟ ਦਾ ਕੰਮ, ਉਹ ਡਬਲ FG breed ਆਉਂਦੀ ਆ ਇੱਕ, ਉਹ ਮੀਟ ਵਾਸਤੇ ਹੀ ਆ।
ਅੱਛਾ ਜੀ।
ਉਹਦੇ ਅੰਡੇ ਦੀ ਪ੍ਰੋਡਕਸ਼ਨ ਘੱਟ ਹੁੰਦੀ ਆ, ਮਤਲਬ weight ਵੱਧ ਗੇਨ ਹੁੰਦਾ ਉਹਦਾ।
ਅੱਛਾ, ਮੀਟ ਵਾਲੀ ਬਰੀਡ ਲੈਦਾ ਵਾ?
ਹਾਂ, ਉਹ ਬਰੀਡ ਹੋਰ ਆ, ਆਹ ਬਰੀਡ ਹੋਰ ਆ। ਜਿਹੜੀ ਆਹ ਆਪਣੇ ਕੋਲ ਮਤਲਬ weight ਵੱਧ ਗੇਨ ਹੁੰਦਾ ਉਹਦਾ।
ਅੱਛਾ। ਅੱਛਾ, ਮੀਟ ਵਾਲੀ ਬਰੀਡ ਲੈਦਾ ਵਾ?
ਹਾਂ, ਉਹ ਬਰੀਡ ਹੋਰ ਆ, ਆਹ ਬਰੀਡ ਹੋਰ ਆ। ਜਿਹੜੀ ਆਹ ਆਪਣੇ ਕੋਲ ਬਰੀਡ ਆ, ਇਹ ਅੰਡੇ ਵਾਸਤੇ ਆ।
ਅੱਛਾ। ਹਾਂਜੀ। ਇਹ ਕਿਹੜੀ, ਇਹ ਬਰੀਡ ਕਿਹੜੀ ਹੈ?
ਇਹ RIR breed ਆ ਵੀਰੇ।
RIR।
ਹਾਂਜੀ,
ਠੀਕ ਹੈ ਜੀ। ਤੇ ਇਹ 'ਚ ਮਤਲਬ ਬਰੀਡ 'ਚ ਫਰਕ ਕੀ ਆ ਉਹਦੇ 'ਚ ਇਹਦੇ 'ਚ? ਮਤਲਬ ਉਹ ਮੀਟ ਵਾਸਤੇ ਹੁੰਦੀ?
ਉਹ ਆਏ ਆ ਜਿਵੇਂ ਇਹਦੀ ਅੰਡੇ ਦੀ ਪ੍ਰੋਡਕਸ਼ਨ 25-26 ਅੰਡੇ ਆ ਮਹੀਨੇ ਦੀ, ਉਹਦੀ ਅੰਡੇ ਦੀ ਪ੍ਰੋਡਕਸ਼ਨ ਹੈਗੀ 15-16, ਅੰਡੇ ਦੀ ਪ੍ਰੋਡਕਸ਼ਨ ਘੱਟ ਜਾਂਦੀ ਆ।
ਹੂੰ। ਠੀਕ ਹੈ ਜੀ।
ਹੁਣ ਆਹ ਆਪਣੇ ਕੋਲ RIR ਆ ਮੁਰਗਾ, ਤੇ ਇਹਦਾ weight 1.5 kilo 2 kilo ਮਸਾਂ ਜਾਂਦਾ।
ਅੱਛਾ ਜੀ।
ਜਿਹੜਾ ਉਹ ਹੁੰਦਾ ਉਹ 3.5 4 ਕਿਲੋ ਤੱਕ ਉਹ ਮੀਟ, ਹਾਂ ਮੀਟ ਵਾਸਤੇ ਪਾਈ ਜਾਂਦਾ।
ਉਹ ਤਾਂ ਹੀ ਫਿਰ ਮੀਟ ਵਾਸਤੇ ਵਰਤਿਆ ਜਾਂਦਾ।
ਉਹ ਇੱਕ ਕਿਸਮ ਦਾ ਬਲੈਲਰ ਆ ਜਾਂਦਾ, ਉਹ ਕਲਰਫੁੱਲ ਹੋ ਜਾਂਦਾ।
ਹੂੰ। ਤੇ ਇੱਕ ਬਾਈ ਹੁਣ ਜਿਵੇਂ ਤੁਹਾਡੇ ਕੋਲ ਜਿੰਨੇ ਵੀ ਆ ਰੱਖੇ ਹੋਏ ਆ, ਤੁਸੀਂ ਦੱਸਿਆ ਵੀ ਕਿੰਨੇ ਸੀਗੇ ਤੁਹਾਡੇ ਕੋਲ ਜਾਨਵਰ?
ਆਪਣੇ ਕੋਲ ਹੈਗਾ 450 500 ਦਾ
ਹਾਂਜੀ। ਇਹਦੇ ਹੁਣ ਇੰਨਾ ਜਾਨਵਰ ਰੱਖਣ ਵਾਸਤੇ ਕਿੰਨਾ ਕੁ ਸੈਟਅਪ ਚਾਹੀਦਾ ਇਹਦਾ, ਕਿੰਨੀ ਕੁ ਜਗ੍ਹਾ ਚਾਹੀਦੀ ਆ? ਜਿਵੇਂ ਹੁਣ ਤੁਸੀਂ ਰੱਖੀ ਆ,
ਸੈਟਅਪ। ਜੇ ਜਿਵੇਂ ਵੀਰੇ ਆਪਾਂ ਅੰਦਰੇ ਰੱਖਣੇ ਨੇ
ਕਿੰਨੀ ਕੁ ਜਗ੍ਹਾ ਚਾਹੀਦੀ ਆ ਜਿਵੇਂ ਹੁਣ ਤੁਸੀਂ ਰੱਖੀ ਆ?
ਸੈਟਅਪ, ਜੇ ਜਿਵੇਂ ਵੀਰੇ ਆਪਾਂ ਅੰਦਰੇ ਰੱਖਣੇ ਨੇ, ਉਹਦਾ ਸੈਟਅਪ ਬੜਾ ਕਰਨਾ ਪੈਂਦਾ।
ਹੂੰ। ਜੀ।
ਜੇ ਹੁਣ ਆਪਾਂ ਤਾਂ ਇੱਕ ਕਿਸਮ ਸ਼ੈੱਡ 'ਚ ਰੱਖੇ ਹੋਏ ਨੇ, ਆਪਾਂ ਰਾਤ ਨੂੰ ਤਾੜਨੇ ਨੇ, ਸਵੇਰੇ ਕੱਢ ਦੇਣੇ ਨੇ, ਠੀਕ ਆ।
ਅੱਛਾ ਜੀ।
ਆਪਾਂ ਤਾਂ ਬਸ ਇੱਕ ਨਾ ਹੀ ਰਾਤ ਨੂੰ ਸੇਫਟੀ ਵਾਸਤੇ ਜਗ੍ਹਾ ਬਣਾਈ ਹੋਈ ਹੈ, ਠੀਕ ਆ ਨਹੀਂ।
ਜੀ। ਮਤਲਬ ਆਪਾਂ ਰਾਤ ਘਟਾਉਣੀ ਆ।
ਹਾਂ, ਰਾਤ ਕਟਾਉਣੀ ਹੈ ਇਹਨਾਂ ਦੇ ਅੰਦਰ।
ਠੀਕ ਆ
ਵੈਸੇ ਜੇ ਆਪਾਂ ਜਾਨਵਰ ਆਪਾਂ ਅੰਦਰ ਰੱਖਣੇ ਨੇ ਤਾਂ ਇੱਕ ਜਾਨਵਰ ਨੂੰ 1.5 ਸਕੁਅਰ ਫੁੱਟ 2 ਸਕੁਅਰ ਫੁੱਟ ਜਗ੍ਹਾ ਚਾਹੀਦੀ ਹੈ।
ਜੀ। ਠੀਕ ਆ ਜੀ।
ਜੇ ਆਪਾਂ ਮਤਲਬ ਜਿਵੇਂ ਪਹਿਲਾਂ ਖੁੱਡਿਆਂ 'ਚ ਰੱਖਦੇ ਸੀ ਉਵੇਂ ਰੱਖਣਾ, ਫਿਰ ਤਾਂ ਜਗ੍ਹਾ ਘੱਟ ਨਾਲ ਸਰ ਜਾਂਦੀ ਜੇ ਆਪਾਂ ਦੇਣੇ ਖੋਲ੍ਹਣੇ ਨੇ।
ਉਹ 'ਚ ਫਿਰ ਰੱਖਣੇ ਵੀ ਗਿਣਵੇਂ ਚੁਣਵੇਂ ਰੱਖਣੇ ਪੈਂਦੇ ਸੀ, ਹੁਣ ਜਿਵੇਂ ਇੰਨੇ ਤਾਂ ਰੱਖ ਨਹੀਂ ਹੋਣੇ ਜੇ ਆਪਾਂ ਛੋਟੇ ਛੋਟੇ ਖੁੱਡਿਆਂ 'ਚ ਰੱਖੀਏ।
ਹਾਂ ਜੀ ਹਾਂ, ਹਾਂਜੀ ਹਾਂ, ਉਵੇਂ ਤਾਂ ਰੱਖ ਨਹੀਂ ਹੁੰਦਾ।
ਠੀਕ ਹੈ ਜੀ।
ਫਿਰ ਵੀ ਇੱਕ ਸ਼ੈੱਡ ਤਾਂ ਬਣਾਉਣਾ ਹੀ ਪੈਂਦਾ ਇਹਦਾ, ਕਿਉਂਕਿ ਸ਼ੈੱਡ ਦੀ ਹਵਾ ਕ੍ਰੋਸ ਵਾਸਤੇ ਹਵਾ ਦੀ ਕ੍ਰੋਸਿੰਗ ਵੀ ਚਾਹੀਦੀ ਆ, ਕਿਉਂਕਿ ਜਾਨਵਰ ਵੱਧ ਜਾਂਦੇ ਨੇ, ਫਿਰ ਗਰਮੈਸ਼ ਹੋ ਜਾਂਦੀ ਆ।
ਜੀ। ਹੂੰ। ਹੁਣ ਜਿਵੇਂ ਇਹਦਾ ਆਹ ਮਾਹੌਲ ਆ, ਇਹ ਸਭ ਤੋਂ ਵਧੀਆ ਵਾ, ਮਤਲਬ ਗਰਮੀ ਸਰਦੀ ਦੋਨਾਂ ਲਈ
ਹਾਂ, ਇਹ ਮਾਹੌਲ ਲੋਟ, ਕਿਉਂਕਿ ਹੁਣ ਗਰਮੀ ਖਤਮ ਹੋ ਗਈ, ਸਿਆਲ ਦੀ ਸਟਾਰਟਿੰਗ ਆ ਹੁਣ।
ਐਦਾਂ ਰੱਖਣਾ। ਹਾਂਜੀ। ਠੀਕ ਹੈ ਜੀ।
ਹੁਣ ਬਸ ਦੇਖ ਲਓ ਆਂਡੇ ਦੀ ਹੁਣ ਵਧੀਆ ਮਾਰਕੀਟ ਡਿਮਾਂਡ ਹੋਣ ਲੱਗ ਗਈ।
ਹਾਂਜੀ।
ਜਿਵੇਂ ਜਿਵੇਂ ਸਰਦੀ ਵਧੀ ਜਾਣੀ, ਆਂਡੇ ਦੀ ਡਿਮਾਂਡ ਵਧੀ ਜਾਣੀ।
ਜੀ। ਤੇ
ਤਾਂ ਵਾਸਤੇ ਆਪਾਂ ਆਂਡੇ ਵਾਲੀ ਬਰੀਡ ਪਾਉਂਦੇ ਹੁੰਦੇ ਹਾਂ, ਆਪਾਂ ਉਹ ਹਿਸਾਬ ਨਾਲ ਪਾਉਂਦੇ ਹੁੰਦੇ ਹਾਂ ਜਿਹੜੀ 5 5.5 ਮਹੀਨੇ 'ਚ ਰੈਡੀ ਹੋ ਕੇ 8 ਦਿਨਾਂ 'ਚ ਆਂਡੇ 'ਤੇ ਆ ਜਾਵੇ।
ਜੀ। ਠੀਕ ਹੈ ਜੀ।
ਜੇ ਆਪਾਂ ਲੇਟ ਪਾਉਂਦੇ ਹਾਂ, ਜੇ ਆਪਾਂ ਹੁਣ ਅੱਧੇ ਬੱਚੇ, ਅੱਧੇ ਲੋਕ ਹੁਣ ਕਹਿੰਦੇ ਨੇ ਸਾਨੂੰ ਬੱਚੇ ਦਿਓ, ਹੁਣ ਆਪਾਂ ਬੱਚੇ ਪਾ ਲਏ, ਹੁਣ ਨੌਵਾਂ 10ਵਾਂ ਮਹੀਨਾ ਚੱਲਦਾ, ਨੌਵਾਂ ਚੱਲਦਾ, ਨੌਵਾਂ ਚੱਲਦਾ, ਇਹਨਾਂ ਨੇ ਫਰਵਰੀ 'ਚ ਅੰਡੇ ਦੇਣ ਲੱਗਣਗੇ।
ਹੂੰ। ਹਾਂਜੀ। ਠੀਕ ਹੈ ਜੀ।
ਫਰਵਰੀ 'ਚ ਅੰਡਾ ਵਿਕਣਾ ਨਹੀਂ, ਅਗਲੇ ਨੇ ਕਹਿਣਾ ਸਾਡਾ ਉਹ ਹੋ ਗਿਆ, ਸਾਨੂੰ ਲੋਸ ਹੋ ਗਿਆ, ਆਹ ਹੋ ਗਿਆ।
ਜੀ।
ਲੋਸ ਆਪ ਹੋਣਾ ਜਾਂ ਆਪਾਂ ਮੌਸਮ ਨਾਲ ਨਹੀਂ ਪਾਉਂਦੇ ਹੈਗੇ, ਮਤਲਬ ਬੱਚੇ ਮੌਸਮ ਨਾਲ ਨਹੀਂ ਪਾਉਂਦੇ।
ਫੀਡ। ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਜਿਵੇਂ ਹੁਣ ਬੱਚੇ ਪਾ ਲਏ, ਹੁਣ ਤੋਂ 5 ਮਹੀਨੇ ਤੱਕ ਦੇਖ ਲਓ ਇਹਨਾਂ ਨੇ ਕਦ ਅੰਡੇ ਦੇਣੇ, ਜਾਂ ਇਹਨੂੰ ਸਰਦੀ ਲੰਘ ਜਾਣੀ ਹੈ।
ਹਾਂ। ਠੀਕ ਹੈ ਜੀ। ਹਾਂਜੀ।
ਇਹ ਤਾਂ ਬੱਚਾ ਅਪ੍ਰੈਲ ਮਈ 'ਚ ਪਾਇਆ ਜਾਵੇ, ਚੜ੍ਹਦੇ ਸਿਆਲ ਨੂੰ ਅੰਡੇ 'ਤੇ ਆ ਜਾਂਦਾ ਫਿਰ।
ਮਤਲਬ ਇਹ ਵੀ ਟਾਈਮਿੰਗ ਦੇ ਹਿਸਾਬ ਨਾਲ ਸਾਰਾ ਸਿਸਟਮ ਕਰਨਾ ਪੈਂਦਾ।
ਹਾਂ, ਟਾਈਮਿੰਗ ਦੇ ਹਿਸਾਬ ਨਾਲ ਜੇ ਬੰਦਾ ਟਾਈਮਿੰਗ ਦੇ ਹਿਸਾਬ ਨਾਲ ਚੱਲੂ ਤਾਂ ਕਾਮਯਾਬ ਆ, ਜੇ ਟਾਈਮਿੰਗ ਦੇ ਹਿਸਾਬ ਨਾਲ ਨਹੀਂ ਚੱਲੂ, ਹਾਂ ਵਿਉਂਤ ਬਣਾ ਕੇ ਚੱਲਣਾ।
ਹੂੰ। ਮਤਲਬ ਇੱਕ ਵਿਉਂਤ ਬਣਾ ਕੇ। ਤੇ ਇੱਕ ਬਈ ਹੋਰ ਗੱਲ ਆ, ਜਿਵੇਂ ਜ਼ਿਆਦਾ ਇਹ ਗਰਮੀ 'ਚ ਸਹੀ ਰਹਿੰਦਾ, ਮਤਲਬ ਗਰਮੀ ਮੰਨਦੇ ਆ ਜ਼ਿਆਦਾ ਕਿ ਠੰਡ ਜ਼ਿਆਦਾ ਮੰਨਦੇ ਹੁੰਦਾ ਇਹ ਜਾਂ?
ਨਹੀਂ, ਗਰਮੀ ਵੱਧ ਮੰਨਦੇ ਨੇ। ਜਿਹੜੀ ਆਹ ਬਾਹਰਲੀ ਬਰੀਡ ਆ ਵੀਰੇ, RIR ਬਾਹਰਲੀ ਬਰੀਡ ਆ, ਕਿਉਂਕਿ ਠੰਡ ਨਹੀਂ ਇੰਨੀ ਮੰਨਦੀ, ਗਰਮੀ ਜ਼ਿਆਦਾ ਮੰਨਦੀ ਹੈ।
ਅੱਛਾ, RIR। ਠੀਕ ਹੈ ਜੀ। ਠੀਕ ਹੈ ਜੀ। ਠੰਡ 'ਚ ਇਹਨਾਂ ਦਾ ਪੂਰਾ।
ਠੰਡ 'ਚ ਕੋਈ ਚੱਕਰ ਨਹੀਂ ਹੈਗਾ।
ਠੀਕ ਆ, ਫਿਰ ਉਹਦੇ ਵਾਸਤੇ ਤੁਸੀਂ ਕੀ ਕੰਮ ਕਰਦੇ ਹੋ ਇਹਦੇ ਵਾਸਤੇ, ਜਿਵੇਂ ਤੁਸੀਂ ਦੱਸਦੇ ਵੀ ਗਰਮੀ ਮੰਨਦੀ ਆ?
ਗਰਮੀ ਦੇ ਵਿੱਚ ਫਿਰ ਆਏ ਆ ਕੂਲਰ ਕਾਲਰ ਲਾ ਕੇ ਰੱਖਣੇ ਪੈਂਦੇ ਨੇ, ਹਵਾਦਾਰ ਐਡਜਸਟ ਫੈਨ ਚਲਾਉਣੇ ਪੈਂਦੇ ਨੇ, ਟੈਂਪਰੇਚਰ ਮੇਨਟੇਨ ਕਰਕੇ ਰੱਖਣਾ ਪੈਂਦਾ।
ਠੀਕ ਆ ਬਾਈ। ਹੂੰ। ਠੀਕ ਆ
ਜਿਵੇਂ ਹੁਣ ਗਰਮੀ ਹੋ ਗਈ, ਤਰਬੂਜ ਤਰਬਾਜ ਮਿਲਦੇ ਨੇ, ਖੀਰੇ ਮਿਲਦੇ ਨੇ, ਆਪਣਾ ਤਾਂ ਸਬਜ਼ੀ ਸੁਬਜ਼ੀ ਚੱਲ ਘਰ ਦੀ ਲਾਈ ਹੋਈ ਆ ਨਾ।
ਜੀ। ਤੁਹਾਡੇ ਘਰ ਦੀ ਹੋਈ ਆ।
ਹਾਂ, ਉਹਦੇ ਕਰਕੇ ਜਿਵੇਂ ਕੱਦੂ ਹੋ ਗਿਆ, ਉਹ ਵੀ ਠੰਡੇ ਨੇ, ਉਹਨਾਂ ਨੂੰ ਠੰਡੀਆਂ ਚੀਜ਼ਾਂ ਖਵਾਉਣੀਆਂ ਪੈਂਦੀਆਂ ਨੇ।
ਹੂੰ। ਇੱਕ ਤੁਹਾਡਾ ਘਰ ਵੀ ਬਾਈ ਬਹੁਤ ਵਧੀਆ ਮਾਹੌਲ 'ਚ।
ਹਾਂ, ਆਪਣਾ ਮਕਾਨ ਵੀਰੇ ਬਾਹਰੋਂ ਬਾਹਰੇ ਪਾਇਆ ਹੋਇਆ।
ਹਾਂ, ਉਹੀ ਮੈਂ ਕਹਿਣ ਲੱਗਿਆ ਸੀਗਾ ਤੁਹਾਡਾ ਸਿਸਟਮ।
ਉਹ ਐਂ ਜਦੋਂ ਆਪਾਂ ਪਿੰਡ 'ਚ ਰਹਿੰਦੇ ਹੋਈਏ ਨਾ ਤਾਂ ਆਪਾਂ ਇੰਨੇ ਜਾਨਵਰ ਰੱਖ ਸਕਦੇ ਹਾਂ।
ਹੂੰ।
ਇੱਕ ਜੇ ਆਪਾਂ ਰੱਖ ਵੀ ਲਈਏ ਫਿਰ ਆਲੇ ਦੁਆਲੇ ਪ੍ਰੋਬਲਮ ਪੈਂਦੀ ਹੈ।
ਮੇਰੀ ਬਈ ਆ ਗੱਲ, ਅਗਲੀ ਗੱਲ ਆਹੀ ਸੀਗੀ ਵੀ ਹੁਣ ਜਿਵੇਂ ਤੁਸੀਂ ਰੱਖੇ ਆ ਤੇ ਕਈ,
ਹਾਂਜੀ, ਆਪਣੇ ਨੂੰ ਕਿਸੇ ਦੀ ਆਹ ਵੀ ਘਰ ਆਪਣਾ, ਉਹ ਵੀ ਘਰ ਆਪਣਾ, ਪਹਿਲਾ ਘਰ ਵੀ ਆਪਣਾ ਆਹ, ਮਗਰ ਆਪਣਾ ਸ਼ੈੱਡ ਆਪਣੇ ਖੇਤ 'ਚ ਪਾਇਆ, ਉਰੇ ਕੋਈ ਪ੍ਰੋਬਲਮ ਨਹੀਂ।
ਹਾਂ, ਤੇ ਬਈ ਕਈ ਵਾਰ ਰਿਸ਼ਤੇਦਾਰ ਕਰਨ ਲੱਗ ਜਾਂਦੇ ਹੁੰਦੇ ਆ ਵੀ ਇਹ ਕੰਮ ਇਦਾਂ ਦਾ ਇਦਾਂ ਦਾ।
ਰਿਸ਼ਤੇਦਾਰਾਂ ਤੋਂ ਕੀ ਲੈਣਾ, ਪੈਸੇ ਬਣਨੇ ਚਾਹੀਦੇ।
ਸਹੀ ਆ, ਇਹ ਵੀ ਜ਼ਰੂਰੀ ਆ ਬਾਈ।
ਬਾਕੀ ਐਂ ਆ, ਅੱਜ ਕੱਲ੍ਹ ਤਾਂ ਕੋਈ ਰਿਸ਼ਤੇਦਾਰ ਵੀ ਉਹ ਨਹੀਂ ਆਉਂਦਾ, ਅਗਲਾ ਆਉਂਦਾ ਦਿਨ ਦੀ ਦਿਨ ਆ ਕੇ ਮੁੜ ਜਾਂਦਾ।
ਠੀਕ ਆ।
ਉਹਦਾ ਪਹਿਲਾਂ ਹੁੰਦਾ ਸੀ, ਅਗਲਾ 3-4 ਦਿਨ ਰਹਿੰਦਾ ਸੀ।
ਹੂੰ।
ਹੁਣ ਤਾਂ ਤੁਹਾਨੂੰ ਪਤਾ ਟਾਈਮ ਹੈਗਾ ਕਿਹਦੇ ਕੋਲ।
ਨਹੀਂ, ਸਹੀ ਗੱਲ ਆ। ਤੇ ਬਾਕੀ ਬਾਈ ਘਰ ਦੇ ਪੂਰੀ ਸਪੋਰਟ ਕਰਦੇ, ਜਿਵੇਂ ਹੁਣ ਤੁਸੀਂ ਖੇਤੀ ਵੀ ਕਰਦੇ ਤੇ ਨਾਲ ਆ ਵੀ?
ਹਾਂ, ਘਰ ਦੇ ਵੀਰੇ ਪੂਰੀ ਸਪੋਰਟ ਕਰਦੇ ਨੇ।
ਠੀਕ ਆ, ਉਹਨਾਂ ਵੱਲੋਂ ਕੋਈ ਉਹ ਨਹੀਂ ਹੈਗਾ।
ਨਹੀਂ, ਉਹਨਾਂ ਵੱਲੋਂ ਕੋਈ ਨਹੀਂ।
ਠੀਕ ਹੈ ਜੀ। ਤੇ ਇੱਕ ਹੁਣ ਜਿਵੇਂ ਕੱਚਾ ਥਾਂ ਤੁਸੀਂ ਰੱਖਿਆ ਹੋਇਆ, ਮੇਨ ਕੱਚਾ ਹੀ ਵਧੀਆ ਰਹਿੰਦਾ ਕਿ ਪੱਕਾ ਵਧੀਆ ਰਹਿੰਦਾ ਇਹਨਾਂ ਲਈ?
ਨਹੀਂ, ਇਹਨਾਂ ਵਾਸਤੇ ਵੀਰੇ ਕੱਚਾ ਥਾਂ ਵਧੀਆ ਰਹਿੰਦਾ, ਕਿਉਂਕਿ ਰੇਤਲਾ ਜਿਹਾ ਹੋਵੇ ਇੱਕ ਤਾਂ ਯਾਰ ਰੇਤਾ ਹੋਵੇ ਥੱਲੇ, ਗਿੱਲਾ ਨਹੀਂ ਰਹਿੰਦਾ।
ਠੀਕ ਹੈ ਜੀ। ਠੀਕ ਆ। ਹੂੰ।
ਇਹਨਾਂ ਨੂੰ ਬਿਮਾਰੀ ਆਉਂਦੀ ਹੈ ਗਿੱਲਾ ਰਹਿਣ ਨਾਲ, ਹੇਠਾਂ ਸੁੱਕਾ ਰੱਖਣਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਾਂ ਪੱਕਾ ਰੱਖ ਦਈਏ, ਪੱਕੇ 'ਚ ਖੁਸ਼ ਵੀ ਨਹੀਂ ਹੈਗੇ ਰਹਿ, ਕੱਚੇ 'ਚ ਖੁਸ਼ ਹੋ ਜਾਂਦੇ ਨੇ।
ਠੀਕ ਹੈ ਜੀ। ਜਾਨਵਰ ਤਾਂ ਮਤਲਬ ਕੱਚੇ 'ਚ ਹੀ ਖੁਸ਼ ਆ, ਜਿਹੜਾ ਭਾਵੇਂ ਜਿਹੜਾ ਮਰਜ਼ੀ ਹੋਵੇ।
ਹਾਂ, ਕੋਈ ਵੀ ਜਾਨਵਰ ਆ ਵੀਰੇ, ਕੋਈ ਡੰਗਰ ਰੱਖ ਲਓ, ਕੁੱਤਾ ਰੱਖ ਲਓ, ਹਾਂ ਕੱਚੇ 'ਚ ਖੁਸ਼ ਆ।
ਕੁੱਤਾ ਰੱਖ ਲਓ, ਉਹ ਕੱਚੇ 'ਚ ਹੀ ਖੁਸ਼ ਆ। ਹੂੰ। ਤੇ ਇੱਕ ਬਾਈ ਹੁਣ ਮੰਨ ਲਓ ਕਿਸੇ ਨਵਾਂ ਕੋਈ ਨਵਾਂ ਬੰਦਾ ਵੀਡੀਓ ਦੇਖ ਰਿਹਾ, ਬੰਦੇ ਨੇ ਕਾਰੋਬਾਰ ਕਰਨਾ, ਕੀ ਸਲਾਹ ਤੁਹਾਡੀ ਉਹਨੂੰ ਜੇ ਇਸ ਕਿੱਤੇ ਨੂੰ ਲੈ ਕੇ?
ਸਲਾਹ ਇਹੀ ਆ ਵੀਰੇ, ਇੱਕ ਤਾਂ ਜਿਹੜਾ ਕਿੱਤਾ ਇਹ ਛੇਤੀ ਇਨਕਮ ਆਉਣ ਲੱਗ ਜਾਂਦੀ ਹੈ ਇਹ ਤੋਂ।
ਠੀਕ ਆ ਜੀ।
ਹੁਣ ਤੁਸੀਂ ਕੁੱਤਾ ਰੱਖ ਲਿਆ, ਕੋਈ ਵੀ ਕੁੱਤੀ ਰੱਖ ਲਈ, ਉਹ ਤੋਂ ਜ਼ਿਆਦਾ ਆਪਾਂ ਨੂੰ ਇਨਕਮ ਆਉਣੀ ਆ, 1.5 ਸਾਲ ਤੋਂ ਪਹਿਲਾਂ ਇਨਕਮ ਨਹੀਂ ਆਉਂਦੀ ਹੈਗੀ।
ਹੂੰ। ਹੂੰ। ਉਹਨਾਂ ਦਾ ਖਰਚਾ ਵੀ ਜ਼ਿਆਦਾ।
ਖਰਚਾ ਵੀ ਜ਼ਿਆਦਾ, ਇਨਕਮ ਵੀ। ਕੋਈ ਡੰਗਰ ਰੱਖ ਲਿਆ, ਮੱਝ ਰੱਖ ਲਈ, ਉਹ ਵੀ 2-2.5 ਸਾਲ ਬਾਅਦ ਇਨਕਮ ਦਿੰਦੀ ਹੈ।
ਜੀ।
ਇਹ ਕਿੱਤਾ ਆਇਆ, ਜਿਵੇਂ ਹੁਣ ਅੱਜ ਆਪਾਂ ਪਾ ਲਿਆ, 4.5-5 ਮਹੀਨੇ ਨੂੰ ਮੁਰਗੀ ਅੰਡੇ ਤੇ ਆ ਗਈ, ਆਪਣੀ ਇਨਕਮ ਹੋਣ ਲੱਗ ਜਾਂਦੀ ਹੈ।
ਠੀਕ ਹੈ ਜੀ।
ਇਹ ਕਿੱਤਾ ਸਭ ਤੋਂ ਇੱਕ ਤਾਂ ਛੇਤੀ ਵੱਧਦਾ, ਇੱਕ ਇਨਕਮ ਛੇਤੀ ਦੇ ਦਿੰਦਾ।
ਹੂੰ। ਠੀਕ ਹੈ ਜੀ। ਤੇ ਸ਼ੁਰੂਆਤ ਮੰਨ ਲਓ ਕਿੰਨੇ ਕੁ ਤੋਂ ਕਰ ਲਵੇ ਬੰਦਾ?
ਹੁਣ ਜੇ ਕੋਈ ਨਵੇਂ ਬੰਦੇ ਨੇ ਸ਼ੁਰੂਆਤ ਕਰਨੀ ਆ,
ਇੱਕ ਤਾਂ ਵੈਸੇ ਬੰਦੇ ਨੇ ਆਪਣੀ ਪੂੰਜੀ ਦੇ ਹਿਸਾਬ ਨਾਲ ਦੇਖਣਾ ਵੀ ਜੇਬ ਉਹਦੀ ਕਿੰਨੀ ਕੁ ਹਾਮੀ ਭਰਦੀ ਆ।
ਉਹੀ ਆ ਹੁਣ ਸਮਝ ਲਓ ਹੁਣ ਆਪਣੇ ਕੋਲ 50,000 ਰੁਪਇਆ, ਠੀਕ ਆ।
ਹਾਂਜੀ।
ਹੁਣ ਅੱਧੇ ਲੋਕ ਐਂ ਕਰਦੇ ਨੇ, 50,000 ਹੈਗਾ, ਅਗਲਾ ਕਹਿੰਦਾ ਜੀ 30-20 ਹਜ਼ਾਰ ਦੇ ਚੂਚੇ ਲੈ ਆਓ।
ਹੂੰ। ਜੀ।
ਅਗਲਾ ਮਹੀਨਾ ਖੁਰਾਕ ਪਾਉਂਦਾ ਉਹਨਾਂ ਨੂੰ, ਮਹੀਨੇ ਬਾਅਦ ਜੇਬ ਛੱਡ ਦਿੰਦੀ ਆ, ਫਿਰ ਉਹ ਗਾਹਾਂ ਪੈਸੇ ਹੁੰਦੇ ਨਹੀਂ ਉਹਨਾਂ ਨੂੰ ਪਾਲਣ ਨੂੰ, ਫਿਰ ਉਹ ਵੇਚਣੇ ਸ਼ੁਰੂ ਕਰ ਦਿੰਦਾ।
ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਉਹਦੇ ਨਾਲੋਂ ਆਪਦਾ ਉਹ ਹਿਸਾਬ ਨਾਲ ਚੱਲੋ ਜਿੰਨੇ ਕੁ ਜੇਬ 'ਚ ਪੈਸੇ ਨੇ, ਠੀਕ ਆ।
ਹੂੰ।
ਨਹੀਂ
ਮਤਲਬ ਜਿੰਨੇ ਚ ਸਰਦਾ ਵਾ।
ਹੁਣ ਆਪਾਂ ਨੂੰ ਪਤਾ ਜੇ ਆਪਾਂ 200 ਜਾਨਵਰ ਰੱਖ ਲਿਆ, ਆਪਣਾ 70-80 ਹਜ਼ਾਰ ਖਰਚਾ ਹੋਣਾ, ਉਹਨੇ ਕੁ ਪੈਸੇ ਆਪਣੀ ਜੇਬ 'ਚ ਪਾ ਕੇ ਚੱਲੋ। ਕੋਈ ਵੀ ਹਾਂ ਕੋਈ ਵੀ ਕੰਮ ਆ ਵੀਰੇ, ਪਹਿਲਾਂ ਉਹਦੇ ਪੈਸੇ ਤਾਂ ਲਾਉਣੇ ਹੀ ਪੈਂਦੇ ਨੇ, ਠੀਕ ਆ।
ਇਹਨਾਂ ਨੂੰ ਖੁਰਾਕ ਵੀ ਪਾਉਣੀ, ਉਹ ਵੀ ਰੱਖੋ ਆਪਣੇ ਕੋਲੇ। ਇਨਵੈਸਟਮੈਂਟ।
ਨਹੀਂ ਹੁਣ ਐਂ ਚੱਲ 5-7 ਹੁਣ ਅਗਲਾ ਦਾਲ ਸਬਜ਼ੀ ਰੋਟੀ ਰੂਟੀ ਪਾ ਕੇ ਵੀ ਸਾਰ ਲੈਂਦਾ।
ਠੀਕ ਹੈ ਜੀ। ਹੂੰ।
ਹੁਣ ਜੇ ਆਪਾਂ ਵੱਧ ਰੱਖਦੇ ਹਾਂ ਫਿਰ ਤਾਂ ਫੀਡ ਤਾਂ ਪਾਉਣੀ ਓ ਪੈਣੀ ਆ ਉਹਨਾਂ ਨੂੰ।
ਠੀਕ ਹੈ ਜੀ।
ਫੀਡ ਕੋਈ ਵੀ ਆ, ਮੱਕੀ ਵੀ ਆ, ਬਾਜਰਾ ਵੀ ਆ, 30-35 ਰੁਪਏ ਤੋਂ ਕਿੱਲੋ ਕੋਈ ਚੀਜ਼ ਘੱਟ ਹੈ ਨਹੀਂ।
ਠੀਕ ਹੈ ਜੀ। ਹੁਣ ਜਿਵੇਂ ਤੁਸੀਂ ਕਿਹਾ ਵੀ 3 ਸਾਲ ਹੋ ਗਏ ਤੁਹਾਨੂੰ ਰੱਖੇ ਨੂੰ, ਹਨਾ?
ਹਾਂਜੀ।
ਤੇ ਤੁਹਾਡਾ ਤਜਰਬਾ ਕੀ ਆ ਮਹੀਨੇ, ਮੰਨ ਲਓ ਆਮਦਨ ਦੇ ਹਿਸਾਬ ਨਾਲ ਮੈਂ ਪੁੱਛਦਾ ਵਾਂ ਵੀ ਕਿੰਨੇ ਕੁ ਦੀ ਆਮਦਨ ਤੁਹਾਨੂੰ ਹੋ ਜਾਂਦੀ ਹੈ ਵਧੀਆ ਇਹਦੇ ਵਿੱਚੋਂ?
ਆਮਦਨ ਹੁਣ ਤੁਸੀਂ ਵੀਰੇ ਮੋਟਾ ਜਿਹਾ ਅੰਦਾਜ਼ਾ ਮੰਨ ਕੇ ਚੱਲੋ, ਹੁਣ ਤੁਹਾਡੇ ਕੋਲ 500 ਜਾਨਵਰ ਆ, ਠੀਕ ਆ, ਉਹ ਜੋ 150 ਮੁਰਗਾ, 350 ਮੁਰਗੀ ਆ।
ਜੀ। ਠੀਕ ਹੈ ਜੀ।
ਜੇ ਆਪਣੇ ਕੋਲ 350 ਮੁਰਗੀ ਆ, ਆਪਾਂ ਨੂੰ ਡੇਲੀ 300 ਅੰਡਾ ਤਾਂ ਮਿਲਦਾ ਹੀ ਆ।
ਹੂੰ।
ਉਹਨਾਂ ਤੋਂ 15 ਦਾ ਵੀ ਅੰਡਾ ਨਹੀਂ ਵੇਚਣਾ, 10 ਰੁਪਏ ਦਾ ਅੰਡਾ ਮੰਨ ਕੇ ਚੱਲੋ, 300 ਅੰਡਾ 3000 ਦਾ ਸਿੱਧਾ ਹੋ ਗਿਆ।
ਠੀਕ ਹੈ ਜੀ।
ਠੀਕ ਆ, 3000 ਚੋਂ 1000 ਰੁਪਏ ਇਹਨਾਂ ਦਾ ਖਰਚਾ ਕੱਢ ਦੋ, ਮਗਰ ਦੋ ਬਚ ਗਏ, ਮਹੀਨੇ ਦਾ 60,000 65,000 ਐਂ ਹੋ ਜਾਂਦੀ ਹੈ।
ਹੂੰ। ਜੀ ਜੀ, ਸਹੀ ਕਿਹਾ ਜੀ ਤੁਸੀਂ।
ਜਾਂ ਜਿਵੇਂ ਹੁਣ 200 ਰੱਖ ਲਿਆ, ਫਿਰ ਉਹੀ ਆਪਾਂ ਨੂੰ ਖਰਚਾ ਇਨਕਮ ਘੱਟ ਹੋ। ਜਿਵੇਂ ਜਿਵੇਂ ਆਪਾਂ ਕੁਆਂਟੀਟੀ ਵਧਾਈ ਵਧਾਈ ਜਾਵਾਂਗੇ, ਉਵੇਂ ਖਰਚਾ ਹੋਈ ਜਾਣਾ।
ਠੀਕ ਹੈ ਜੀ। ਤੁਹਾਡੇ ਹਿਸਾਬ ਨਾਲ ਇਹ ਕਿੱਤਾ ਸਭ ਤੋਂ ਬੈਸਟ ਕਿੱਤਾ ਵਾ?
ਕਿੱਤਾ ਸਭ ਤੋਂ ਬੈਸਟ ਹੈ ਵੀਰੇ।
ਠੀਕ ਹੈ ਜੀ। ਤੇ ਹੁਣ ਵੀਰੇ,
ਇੱਕ ਆਏਂ ਆ ਕਿੱਤੇ ਦੀ ਆਏਂ ਮਾਰਕੀਟ ਆਪ ਬਣਾਉਣੀ ਪੈਂਦੀ ਹੈ, ਇਹਦੀ ਮਾਰਕੀਟ ਨਹੀਂ ਬਣੀ।
ਹਾਂਜੀ।
ਠੀਕ ਆ ਨੀ? ਹੁਣ ਆਪਾਂ ਜਾਨਵਰ ਰੱਖ ਲਏ, ਆਪਾਂ ਮਾਰਕੀਟ ਨਹੀਂ ਕੀਤੀ ਹੈਗੀ। ਹੁਣ ਸਮਝ ਲਓ ਉਰੇ ਮੇਰੇ ਰੱਖੇ ਹੋਏ ਨੇ, ਪਿੰਡ 'ਚ ਕਿਸੇ ਨੂੰ ਨਹੀਂ ਪਤਾ ਰੱਖੇ ਹੋਏ ਨੇ ਇਹਦੇ, ਅਗਲੇ ਨੇ ਆਪ ਹੀ ਨਹੀਂ ਆਉਣਾ ਹੈਗਾ।
ਹੂੰ।
ਇਹ ਤਾਂ ਤੁਸੀਂ 100 150 ਜਾਨਵਰ ਰੱਖਦੇ ਹੋ, ਪਹਿਲਾਂ ਆਪਦੀ ਮਾਰਕੀਟ ਕਰੋ।
ਸਹੀ ਗੱਲ ਹੈ ਜੀ। ਮਾਰਕੀਟ ਤਾਂ ਵੀਰੇ ਮੈਨੂੰ ਲੱਗਦਾ ਹਰੇਕ ਕੰਮ 'ਚ ਹੀ ਆ, ਕਰਨੀ ਪੈਂਦੀ ਹੈ।
ਕੋਈ ਵੀ ਆ ਕਰਨੀ ਪੈਂਦੀ।
ਜਦ ਤੱਕ ਆਪਾਂ ਦੱਸਾਂਗੇ ਨਹੀਂ ਕਿਸੇ ਨੂੰ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ।
ਹੁਣ ਅੱਜ ਕੱਲ੍ਹ ਤਾਂ ਆਪਣੇ ਸੋਸ਼ਲ ਮੀਡੀਆ ਚੱਲਦਾ, YouTube 'ਤੇ ਆਪਦੀ ਵੀਡੀਓ ਬਣਾ ਕੇ ਪਾਓ, ਚੈਨਲ ਬਣਾ ਲਓ, ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ।
ਜੀ। ਹੂੰ। ਠੀਕ ਹੈ ਜੀ। ਸਭ ਤੋਂ ਬੈਸਟ ਓਪਰਚੁਨਿਟੀ ਆ
ਹਾਂ, ਆਲੇ ਦੁਆਲੇ ਜਿਵੇਂ ਆਪਣੇ ਏਰੀਏ ਦੇ ਲੋਕ ਨੇ, ਫਲੈਕਸਾਂ ਲਾ ਦਿਓ।
ਜੀ। ਹੂੰ
ਜਿਵੇਂ ਹੁਣ ਕੋਈ ਵੀ ਡਾਕਟਰ ਆ, ਕਿਉਂਕਿ ਡਾਕਟਰ ਅਗਲੇ ਨੂੰ ਦੱਸਦਾ ਭਈ ਦੇਸੀ ਆਂਡਾ ਖਾਓ, ਆਹ ਬਿਮਾਰੀ ਵਾਸਤੇ ਆ।
ਹੂੰ।
ਐਂ ਆਲੇ ਦੁਆਲੇ ਸਰਕਲ ਹੋ ਗਿਆ, ਜਿਵੇਂ ਜਿੰਮਾਂ ਜੁੰਮਾਂ ਹੋ ਗਈਆਂ, ਇਹਨਾਂ ਨੂੰ ਦੱਸੋ ਆਪਦਾ।
ਆਉਂਦੇ ਆ ਜਿਮ ਵਾਲੇ ਫਿਰ।
ਹਾਂ, ਜਿੰਮ ਵਾਲੇ ਆਉਂਦੇ ਨੇ ਵੀਰੇ ਆਂਡੇ ਲੈਣ।
ਤੇ ਇੱਕ ਬਾਈ ਸੋਸ਼ਲ ਮੀਡੀਆ ਦੀ ਗੱਲ ਕੀਤੀ ਆ, ਹੁਣ ਤੁਹਾਡੀ ਸ਼ਾਇਦ ਵੀਡੀਓ ਪਹਿਲਾਂ ਪਈ ਆ, ਉਹਦੇ ਨਾਲ ਕਿੰਨਾ ਕੁ ਫਰਕ ਪਿਆ?
ਹਾਂਜੀ,
ਆਏ ਅਪਰੋਚ ਹੋਈ ਲੋਕਾਂ ਨੂੰ?
ਉਹ ਆਪਣੀ ਬਾਈ ਬਿੱਟੂ ਨਿਜ਼ਾਮਪੁਰ ਵਾਲੇ ਨੇ ਵੀਡੀਓ ਬਣਾਈ ਸੀ, ਉਹਦਾ ਬਹੁਤ ਵਧੀਆ ਰਿਸਪੌਂਸ ਰਿਹਾ ਵੀਰੇ।
ਹਾਂਜੀ। ਠੀਕ, ਠੀਕ ਹੈ ਜੀ।
ਇੱਕ ਤਾਂ ਉਹਨਾਂ ਮਾਰਕੀਟ ਵਧੀਆ ਆਪਣੀ ਆਲੇ ਦੁਆਲੇ।
ਵਧੀਆ ਵੀਰੇ, ਫਰਕ ਪੈਂਦਾ ਮਤਲਬ ਇਹ ਚੀਜ਼ ਦਾ।
ਹਾਂਜੀ, ਇੱਕ ਆਪਣੇ ਵੀਡੀਓ ਦੇਖ ਕੇ ਹੋਰ ਨਹੀਂ ਚੱਕਰ ਹੈਗਾ, ਆਪਣੇ ਲਿੰਕ ਬਣੀ ਜਾਂਦੇ ਨੇ ਗਾਂਹ ਦੀ।
ਠੀਕ ਹੈ ਜੀ।
ਆਏਂ ਇੱਕ ਤਾਂ ਚੱਲ ਅਗਲਾ ਇਨਕਮ ਵਾਸਤੇ ਕਰਦਾ, ਇੱਕ ਅਗਲਾ ਪਛਾਣ ਵਾਸਤੇ ਕਰਦਾ।
ਹੂੰ ਹੂੰ
ਹੁਣ ਜੇ ਆਪਾਂ ਕੋਈ ਆਪਦਾ ਕੰਮ ਸ਼ੁਰੂ ਕਰ ਲੈਂਦੇ ਹਾਂ, ਉਹ 'ਚ ਪਛਾਣ ਬਣ ਜਾਂਦੀ ਹੈ।
ਹੂੰ। ਸਹੀ ਗੱਲ ਹੈ ਜੀ।
ਠੀਕ ਆ ਨੀ?
ਠੀਕ ਹੈ ਜੀ।
ਸਭ ਤੋਂ ਵੱਧ ਤਾਂ ਆਹੀ ਮੇਨ ਆ, ਆਪਣੇ ਆਲੇ ਦੁਆਲੇ ਲਿੰਕ ਬਣੇ ਹੋਏ ਨੇ, ਜਾਣ ਪਛਾਣ ਬਣ ਜਾਂਦੀ ਹੈ।
ਜੀ। ਤੇ ਬਾਈ ਹੁਣ ਮੈਨੂੰ ਲੱਗਦਾ ਆਪਾਂ ਵੀਡੀਓ ਆਪਾਂ ਅੰਤ ਕਰਦੇ ਹਾਂ, ਤੇ ਜਾਂਦੇ ਜਾਂਦੇ ਮੈਂ ਤੁਹਾਨੂੰ ਕਹਿਣਾ, ਜੇ ਤੁਸੀਂ ਸੇਲ ਸੂਲ ਕਰਦੇ ਹੋ ਆਂਡੇ ਵਗੈਰਾ, ਆਪਣਾ ਕੋਈ ਨੰਬਰ ਵਗੈਰਾ ਬੋਲ ਦਿਓ, ਐਡਰੈਸ ਬੋਲ ਦਿਓ, ਜੇ ਕਿਸੇ ਨੇ ਪਹੁੰਚ ਕਰਨੀ ਹੋਵੇ।
ਐਡਰੈਸ ਵੀਰੇ ਆਪਣਾ ਕੱਦੋਆਂ Doraha ਤੋਂ ਪੈੜ ਰੋਡ 'ਤੇ।
ਠੀਕ ਹੈ ਜੀ।
ਕਿਉਂਕਿ ਹੁਣ ਮੁਰਗੀਆਂ ਦਾ ਆਪਾਂ ਆਹ ਦਿਨਾਂ 'ਚ ਸੇਲ ਘਟਾ ਦਿੰਦੇ ਹਾਂ, ਕਿਉਂਕਿ ਗਾਹਾਂ ਅੰਡੇ ਦੀ ਡਿਮਾਂਡ ਵੱਧ ਜਾਂਦੀ ਆ, ਤਾਂ ਅੰਡਾ ਤਾਂ ਪਹਿਲਾਂ ਹੀ ਨਹੀਂ ਪੂਰਾ ਹੋ ਰਿਹਾ, ਉਹਦੇ ਕਰਕੇ ਅੰਡਾ ਆਪਾਂ ਅਗਲੇ ਨੂੰ ਦੇ ਸਕਦੇ ਹਾਂ।
ਅੱਛਾ, ਸੇਲ ਨਹੀਂ ਕਰਦੇ ਤੁਸੀਂ? ਜੀ ਜੀ ਜੀ। ਠੀਕ ਹੈ ਜੀ। ਹੂੰ।
ਠੀਕ ਹੈ ਨਾ?
ਠੀਕ ਹੈ ਜੀ। ਨੰਬਰ ਬੋਲ ਦਿਓ ਵੀਰੇ ਆਪਣਾ।
ਨੰਬਰ ਮੇਰਾ ਹੈਗਾ ਵੀਰੇ 81969 22206,
ਠੀਕ ਹੈ ਜੀ, ਦੁਬਾਰੇ ਕਰ ਦਿਓ ਇੱਕ ਵਾਰ ਫਿਰ।
81969 22206।
ਠੀਕ ਹੈ ਜੀ। ਤੇ ਉਮੀਦ ਕਰਦੇ ਆ ਬਾਈ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਆ, ਸ਼ੇਅਰ ਕਰਿਓ ਆਪਣੇ ਵੀਰ ਭਰਾਵਾਂ ਨਾਲ। ਬਾਈ ਨੇ ਬਹੁਤ ਸੋਹਣੀ ਜਾਣਕਾਰੀ ਸਾਂਝੀ ਕਰੀ ਆ। ਜੇ ਵੀਰ ਭਰਾ ਕੋਈ ਕਿੱਤਾ ਤੋਰਨਾ ਚਾਹੁੰਦਾ ਵਾ, ਬਾਈ ਨੂੰ ਕੰਟੈਕਟ ਵੀ ਕਰ ਸਕਦਾ, ਤੁਸੀਂ ਸਲਾਹ ਵੀ ਦੇ ਸਕਦੇ ਹੋ ਵੀਰੇ।
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ, ਤੇ ਮਿਲਦੇ ਆ ਬਾਈ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ 'ਚ। ਤਦ ਤੱਕ ਲਈ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਇੱਕ ਬਾਈ ਤੁਸੀਂ ਦੱਸਦੇ ਪਏ ਸੀਗੇ ਵੀ ਜਿਵੇਂ ਲੱਤਾਂ ਖੜ ਜਾਂਦੀਆਂ ਇਹਨਾਂ ਦੀਆਂ, ਉਹਦੇ ਵਾਸਤੇ ਕੀ ਕਰਨਾ ਪੈਂਦਾ ਵਾ ਇਹਨਾਂ ਦੇ ਸਾਂਭ?
ਉਹ ਲੱਤਾਂ ਵੀਰੇ ਤਾਂ ਖੜ ਜਾਂਦੀਆਂ ਜਿਵੇਂ ਕੋਈ ਵੀ ਕੈਲਸ਼ੀਅਮ ਦੀ ਘਾਟ ਹੋਵੇ ਬੀ ਕੰਪਲੈਕਸ ਦੀ ਘਾਟ ਹੋ ਜਾਵੇ।
ਜੀ, ਠੀਕ ਹੈ ਜੀ।
ਉਹਦੇ ਵਾਸਤੇ ਲੱਤਾਂ ਖੜ ਜਾਂਦੀਆਂ ਨੇ ਇਹਨਾਂ ਦੀ ਕਮਜ਼ੋਰੀ ਕਰਕੇ।
ਤੇ ਉਹਦਾ ਹੱਲ ਕੋਈ ਹੈਗਾ?
ਉਹਦਾ ਹੱਲ ਆ, ਇਹਨਾਂ ਨੂੰ ਟਾਈਮ ਟੂ ਟਾਈਮ ਕੈਲਸ਼ੀਅਮ ਪਾਵੋ ਬੀ ਕੰਪਲੈਕਸ ਦਿਓ, ਠੀਕ ਆ।
ਜੀ,
ਨਹੀਂ ਕੋਈ ਮੈਨੂੰ ਲੀਵਰ ਟੌਨਿਕ ਆ, ਲੀਵਰ ਟੌਨਿਕ ਦੇਣਾ ਪੈਂਦਾ।
ਠੀਕ ਹੈ ਜੀ।
ਜਾਂ ਹੁਣ ਲੀਵਰ ਟੌਨਿਕ ਤਾਂ ਤਾਂ ਦੇਣਾ ਪੈਂਦਾ, ਜੇ ਖਾਣ ਪੀਣਗੇ ਤਾਂ ਲੱਗੂਗਾ ਉਹਨਾਂ ਨੂੰ।
ਹਾਂਜੀ।
ਜੇ ਖਾਧਾ ਪੀਤਾ ਲੱਗੂ ਤਾਂ ਉਹਨਾਂ ਨੇ ਕਾਮਯਾਬ ਰਹਿਣਾ ਫਿਰ।
ਠੀਕ ਹੈ ਜੀ।
ਆਹ ਤਿੰਨ ਚਾਰ ਦਵਾਈਆਂ ਨੇ ਮੇਨ ਦੇਣੀਆਂ ਪੈਂਦੀਆਂ ਨੇ।
ਇੱਕ ਹੋਰ ਇਹਨਾਂ ਨੂੰ ਮਤਲਬ ਹੋਰ ਕਿਹੜੀ ਬਿਮਾਰੀ ਦਾ ਖਤਰਾ ਹੁੰਦਾ ਵਾ ਜਿਹਤੋਂ ਆਪਾਂ ਨੂੰ ਜ਼ਿਆਦਾ ਧਿਆਨ ਦੇਣਾ ਪੈਂਦਾ?
ਬਿਮਾਰੀ ਵੀਰੇ ਪਹਿਲਾ ਨੰਬਰ ਤਾਂ ਆਹੀ ਹੈ, ਜਿਵੇਂ ਦੇਸੀ ਜਾਨਵਰਾਂ ਨੂੰ ਬਿਮਾਰੀ ਬਹੁਤ ਘੱਟ ਆਉਂਦੀ ਹੈ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਨੀ? ਬਾਕੀ ਆਇਆ ਸਾਂਭ ਸੰਭਾਲ ਦੇ ਸਿਰ ਤੇ, ਜੇ ਆਪਣੀ ਸਾਂਭ ਸੰਭਾਲ ਵਧੀਆ ਤਾਂ ਬਿਮਾਰੀ ਘੱਟੇ ਆਉਂਦੀ ਹੈ।
ਹੂੰ, ਠੀਕ ਹੈ ਜੀ।
ਕਿਉਂਕਿ ਇਹਨਾਂ ਨੂੰ ਆਇਆ ਹਵਾ ਦੀ ਕ੍ਰੋਸਿੰਗ ਚਾਹੀਦੀ, ਜਿਵੇਂ ਸ਼ੈੱਡ ਪਾਉਣਾ, ਟਾਕੀਆਂ ਆਲੇ ਦੁਆਲੇ ਖੁੱਲ੍ਹਾ ਚਾਹੀਦਾ, ਹਾਂ, ਮੀਂਹ ਕਣੀ ਤੋਂ ਬਚਾ ਕੇ ਰੱਖਣਾ ਪੈਂਦਾ, ਬਸ ਆਹੀ ਮੇਨ ਗੱਲਾਂ ਨੇ।
ਹੂੰ, ਹਵਾਦਾਰ ਹੋਵੇ ਸਾਰਾ। ਠੀਕ ਹੈ ਜੀ।